ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। ਕੱਲ ਵੀਰਵਾਰ ਆ ਜੀ, ਤੇ ਇਹ ਵੀਡੀਓ ਉਹਨਾਂ ਸਾਰਿਆਂ ਦੇ ਲਈ ਜਿਹੜੇ ਜਿਹੜੇ ਵੀਰਵਾਰ ਨੂੰ ਪੀਰਾਂ ਦੇ ਦਰਬਾਰ, nakodar darbar ਜਾਂ ਤੁਹਾਡੇ ਘਰ ਦੇ ਨੇੜੇ ਕੋਈ ਵੀ ਦਰਬਾਰ ਹੋਵੇ, ਜਿਹੜੇ ਹਰ ਵੀਰਵਾਰ ਰੈਗੂਲਰ ਦਰਬਾਰਾਂ ਤੇ ਜਾਂਦੇ ਹੀ ਜਾਂਦੇ ਨੇ ਮੱਥਾ ਟੇਕਣ ਵਾਸਤੇ। ਵੀਡੀਓ ਨੂੰ ਸੇਵ ਕਰ ਲਿਓ, ਕੱਲ ਨੂੰ ਵੀਰਵਾਰ ਆ। ਜੇ ਇਹ ਵੀਡੀਓ ਤੁਸੀਂ ਉਸ ਤੋਂ ਬਾਅਦ ਵੀ ਦੇਖ ਰਹੇ ਹੋ ਤਾਂ ਵੀ ਸੇਵ ਕਰ ਲਿਓ, ਕਿਉਂਕਿ ਵੀਰਵਾਰ ਤਾਂ ਆਉਂਦੇ ਹੀ ਰਹਿਣਾ। ਜਦੋਂ ਵੀ ਤੁਸੀਂ ਦਰਬਾਰ ਜਾਣਾ ਤਾਂ ਸਰਕਾਰਾਂ ਦੇ ਲਈ, ਸਾਈਂ ਜੀ ਦੇ ਲਈ, ਆਪਣੇ ਪੀਰ ਦੇ ਲਈ ਇੱਕ ਇਤਰ, ਇਤਰ ਦੀ ਸ਼ੀਸ਼ੀ, ਅਤਰ ਦੀ ਸ਼ੀਸ਼ੀ। ਜੇ ਤੁਹਾਨੂੰ ਇਤਰ ਜਾਂ ਅਤਰ ਨਹੀਂ ਮਿਲਦਾ ਤਾਂ ਤੁਸੀਂ ਇੱਕ ਵਧੀਆ ਕੋਈ ਪਰਫਿਊਮ ਦੀ ਸ਼ੀਸ਼ੀ ਵੀ ਲੈ ਕੇ ਜਾ ਸਕਦੇ ਹੋ। ਦਰਬਾਰ ਜਾਓ, ਸ਼ੀਸ਼ੀ ਚੜਾਓ, ਪਰਫਿਊਮ ਚੜਾਓ, ਅਰਦਾਸ ਕਰੋ ਕਿ ਸਰਕਾਰ ਐਦਾਂ ਹੀ ਤੁਸੀਂ ਹਮੇਸ਼ਾ ਸਾਡੇ ਨਾਲ ਰਹੋ, ਇਹ ਪਿਆਰ ਇਦਾਂ ਹੀ ਬਣਿਆ ਰਵੇ, ਸਾਨੂੰ ਕੋਈ ਮਤਲਬ ਨਹੀਂ, ਬਸ ਤੁਸੀਂ ਹੈਗੇ ਹੋ, ਗੱਲ ਖਤਮ। ਸੋ ਹੋਰ ਤੁਸੀਂ ਕੁਝ ਨਹੀਂ ਮੰਗਣਾ, ਕਿਉਂਕਿ ਜਿਹੜੇ ਪੀਰ ਫਕੀਰ ਨੇ ਇਹ ਖੁਸ਼ਬੂ ਤੋਂ, ਫਰੈਗਨੈਂਸ ਤੋਂ ਬਹੁਤ ਖੁਸ਼ ਹੁੰਦੇ ਨੇ। ਸੋ ਜਦੋਂ ਵੀ ਜਾਣਾ ਤੁਸੀਂ ਇੱਕ ਇਤਰ ਦੀ ਸ਼ੀਸ਼ੀ, ਖੁਸ਼ਬੂ ਦੀ ਸ਼ੀਸ਼ੀ ਉਹ ਜਾ ਕੇ ਚੜਾ ਦੇਣੀ ਆ ਬਸ। ਉਸ ਤੋਂ ਬਾਅਦ ਇਹ ਆ ਕਿ ਤੁਹਾਡਾ ਤੇ ਸਾਈਂ ਜੀ ਦਾ ਪਿਆਰ, ਤੁਹਾਡੇ ਪੀਰ ਦਾ ਪਿਆਰ, ਗੁਰੂ ਦਾ ਪਿਆਰ, ਫਕੀਰਾਂ ਦਾ ਪਿਆਰ, ਉਹਨਾਂ ਦਾ ਆਸ਼ੀਰਵਾਦ ਆਪਣੇ ਸਾਰਿਆਂ ਦੇ ਉੱਤੇ ਐਦਾਂ ਹੀ ਬਣਿਆ ਰਹੂਗਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਫੋਲੋ ਕਰ ਲਿਓ ਜੀ। ਜੈ ਸਾਈਂ ਜੀ ਦੀ।